ਮੇਰੇ ਦਾਦਾ ਜੀ ਦੇ ਚਾਰ ਲੜਕੇ ਤੇ ਇੱਕ ਲੜਕੀ ਸੀ। ਇੱਕ ਲੜਕੀ ਹੋਰ ਉਹਨਾਂ ਨੇ ਅਡਾਪਟ ਕੀਤੀ ਸੀ, ਜਿਹਨੂੰ ਅਸੀਂ ਮਿੰਦੋ ਭੂਆ ਕਹਿੰਦੇ ਹੁੰਦੇ ਸੀ। ਗੱਲ ਮੈਂ ਲੇਖੇ ਜੋਖੇ ਦੀ ਕਰਨ ਲੱਗਾ ਦੋਸਤੋ, ਕਿੱਥੇ ਤੁਹਾਡੇ ਲੇਖੇ ਜੋਖੇ ਦੇ ਹੋਣੇ ਆ, ਕਿੱਦਾਂ ਦੇ ਹੋਣੇ, ਮੈਂ ਉਹਦੀ ਗੱਲ ਕਰਨ ਲੱਗਾ। ਉਹਨੂੰ ਮਰੀ ਨੂੰ 40 ਕੁ ਸਾਲ ਤੋਂ ਉੱਤੇ ਹੋ ਗਏ ਮੇਰਾ ਖਿਆਲ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਜਦੋਂ ਵੀ ਉਹਨੇ ਆਉਣਾ, ਅੱਡੇ ਤੇ ਉਤਰਨਾ ਸਾਡੇ ਪਿੰਡ, ਤਾਂ ਉਹਨੇ ਅੱਡੇ ਦੇ ਵਿੱਚ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਹੋਣੀਆਂ, ਉੱਥੋਂ ਮਟਰੀ ਲੈਣੀ ਜਾਂ ਮੱਠੀਆਂ ਲੈ ਲੈਣੀਆਂ ਨਿਆਣਿਆਂ ਦੇ ਲਈ। ਤੇ ਸਾਨੂੰ ਮਿੰਦੋ ਭੂਆ ਦੇ ਆਉਣ ਦਾ ਚਾਅ ਘੱਟ ਹੁੰਦਾ ਸੀ ਤੇ ਉਹਦੀ ਮਟਰੀ ਤੇ ਉਹਦੀਆਂ ਮੱਠੀਆਂ ਦਾ ਚਾਅ ਜ਼ਿਆਦਾ ਹੁੰਦਾ ਸੀ। ਅੱਜ ਤੋਂ 45-50 ਸਾਲ ਪਹਿਲਾਂ ਜਿਹੜੀ ਮਟਰੀ ਉਹਦੀ ਖਾਧੀ ਸੀ, ਮੱਠੀਆਂ ਉਹਦੀਆਂ ਖਾਧੀਆਂ ਸੀ, ਮੈਨੂੰ ਕੱਲ੍ਹ ਉਹਦਾ ਲੇਖਾ ਜੋਖਾ ਦੇਣਾ ਪਿਆ, ਜਦੋਂ ਉਹਦੇ ਮੁੰਡੇ ਦਾ ਮੈਨੂੰ ਫੋਨ ਆਇਆ, ਭੂਆ ਜੀ ਦੇ ਲੜਕੇ ਦਾ ਫੋਨ ਆਇਆ, ਢਿੱਲਾ ਮੱਠਾ ਆਇਆ, ਕਹਿੰਦਾ ਮਦਦ ਦੀ ਲੋੜ ਆ। ਅੱਗੇ ਕਦੀ ਨਹੀਂ ਫੋਨ ਕੀਤਾ ਉਹਨੇ। ਤੇ ਮੈਂ ਉਹਨੂੰ ਕਿਹਾ, ਮੈਂ ਜਿੰਨੀ ਕੁ ਵੀ ਹੋ ਸਕਦਾ ਤੇਰੀ ਮਦਦ ਕਰਦਾ। ਮੈਂ ਅੱਜ ਹੁਣੇ ਹੀ ਉਹਨੂੰ ਪੈਸੇ ਪਾ ਕੇ ਹਟਿਆ। ਤੇ ਮਨ ਵਿੱਚ ਉਹ ਸ਼ਲੋਕ, ਉਹ ਲੇਖਾ ਜੋਖਾ ਇੱਕਦਮ ਮੂਹਰੇ ਆ ਗਿਆ ਕਿ ਜੋ ਵੀ ਅਸੀਂ ਕਰਦੇ ਹਾਂ, ਸਾਨੂੰ ਉਹਦਾ ਲੇਖਾ ਜੋਖਾ ਦੇਣਾ ਪੈਣਾ। ਬੇਸ਼ੱਕ ਚੰਗਾ ਕਰਦੇ ਹਾਂ ਕਿਸੇ ਦੇ ਲਈ, ਬੇਸ਼ੱਕ ਮਾੜਾ ਕਰਦੇ ਹਾਂ, ਬੇਸ਼ੱਕ ਝੂਠ ਬੋਲਦੇ ਹਾਂ, ਸੱਚ ਬੋਲਦੇ ਹਾਂ, ਬੇਸ਼ੱਕ ਹੇਰਾ ਫੇਰੀਆਂ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ ਜਾਂ ਚਲਾਕੀਆਂ ਕਰਦੇ ਹਾਂ ਜਾਂ ਸੇਵਾ ਕਰਦੇ ਹਾਂ, ਇੱਕ ਹੱਥ ਨੂੰ ਪਤਾ ਨਹੀਂ ਲੱਗਦਾ ਦੂਜਾ ਹੱਥ ਜਦੋਂ ਸੇਵਾ ਕਰਦਾ। ਕੋਈ ਵੀ ਅਸੀਂ ਚੰਗਾ ਮਾੜਾ ਕੰਮ ਕਰਦੇ ਹਾਂ, ਉਹਦਾ ਲੇਖਾ ਜੋਖਾ ਸਾਨੂੰ ਮਿਲਣਾ ਹੀ ਮਿਲਣਾ ਆ। ਮਹਾਰਾਜ ਲਿਖਦੇ ਨੇ ਬੜਾ ਸੋਹਣਾ, ਉਹ ਕਹਿੰਦੇ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ। ਕਹਿੰਦੇ ਤੂੰ ਮਰ ਨਹੀਂ ਸਕਦਾ, ਤੂੰ ਕਿਤੇ ਨੱਠ ਨਹੀਂ ਸਕਦਾ। ਜੇ ਤੂੰ ਚੰਗਾ ਕਰਮ ਕੀਤਾ, ਤੈਨੂੰ ਖੁਸ਼ੀਆਂ ਮਿਲਣੀਆਂ ਹੀ ਮਿਲਣੀਆਂ, ਇਹ ਗਰੰਟੀ ਦਿੰਦੇ ਮਹਾਰਾਜ ਗੁਰਬਾਣੀ ਦੇ ਵਿੱਚ। ਅਗਰ ਤੂੰ ਮਾੜਾ ਕਰਮ ਕੀਤਾ, ਤੈਨੂੰ ਕਿਤੇ ਨਾ ਕਿਤੇ ਇਹਦਾ ਲੇਖਾ ਜੋਖਾ ਦੇਣਾ ਪੈਣਾ, ਦੇਣਾ ਪੈਣਾ। ਇੱਕ ਸ਼ਲੋਕ ਹੋਰ ਲਿਖਦੇ ਨੇ ਮਹਾਰਾਜ, ਉਹ ਕਹਿੰਦੇ, ਇਹ ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ ਕੇਤਾ ਹੋਏ। ਜੋ ਤੂੰ ਮਰਜ਼ੀ ਕਰ ਲਾ, ਤੈਨੂੰ ਪਤਾ ਵੀ ਨਹੀਂ ਹੁੰਦਾ ਕਈ ਦਫਾ ਤੂੰ ਕੀ ਕਰ ਰਿਹਾ। ਕਈ ਦਫਾ ਆਪਾਂ ਚੰਗਾ ਕੰਮ ਕਰ ਜਾਂਦੇ ਆਂ, ਪਤਾ ਵੀ ਨਹੀਂ ਹੁੰਦਾ ਸਾਨੂੰ, ਉਹਦਾ ਲੇਖਾ ਜੋਖਾ ਸਾਨੂੰ ਬੜੇ ਹਜ਼ਾਰਾਂ ਗੁਣਾ ਹਿਸਾਬ ਦੇ ਨਾਲ ਮਿਲਦਾ। ਤੇ ਕਈ ਦਫਾ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਜਾਣੇ ਅਣਜਾਣੇ ਕਈ ਗਲਤੀ ਕਰ ਲੈਂਦੇ ਆਂ, ਉਹਦਾ ਵੀ ਲੇਖਾ ਜੋਖਾ ਦੇਣਾ ਪੈਂਦਾ। ਜਿੱਦਾਂ ਮੈਂ ਹੁਣੇ ਦੱਸ ਕੇ ਹਟਿਆ, 50 ਸਾਲ ਪਹਿਲਾਂ ਖਾਧੀ ਮਟਰੀ ਮੈਨੂੰ ਅੱਜ ਚੁਕਾਉਣੀ ਪਈ।
ਉਹਨੂੰ ਪੈਸੇ ਭੇਜ ਕੇ। ਕਈ ਦਫਾ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਖਰਚਾ ਸਾਡੇ ਸਿਰ ਤੇ ਆਉਣ ਵਾਲਾ ਆ। ਆਪਾਂ ਆਰਾਮ ਨਾਲ ਆਪਣੀ ਜ਼ਿੰਦਗੀ ਜੀਂਦੇ ਹੁੰਦੇ ਆ, ਇੱਕਦਮ ਖਰਚਾ ਆ ਜਾਂਦਾ, ਸੋਚਿਆ ਵੀ ਨਹੀਂ ਹੁੰਦਾ, ਤੇ ਬਾਅਦ ਵਿੱਚ ਰੀਅਲਾਈਜ਼ ਕਰਦਾ ਬੰਦਾ, ਨਹੀਂ, ਬੋਲਣ ਲੱਗਿਆਂ, ਕਰਮ ਕਰਨ ਲੱਗਿਆਂ, ਕਿਸੇ ਨਾਲ ਡੀਲ ਕਰਨ ਲੱਗਿਆਂ, ਕੀਤੀਆਂ ਚਲਾਕੀਆਂ, ਬਦਸਲੂਕੀਆਂ ਕਿਤੇ ਨਾ ਕਿਤੇ ਸਾਡੇ ਕਰਮਾਂ ਦਾ ਫਲ ਬਣ ਜਾਣਾ। ਇਸ ਕਰਕੇ ਬਚ ਕੇ ਰਹੀਏ ਹਮੇਸ਼ਾ। ਗੁਰਬਾਣੀ ਬਹੁਤ ਸੋਹਣੀ ਆ, ਸਾਡੀ ਜ਼ਿੰਦਗੀ ਨੂੰ ਸੇਧ ਦਿੰਦੀ ਆ, ਸੇਧ ਦਿੰਦੀ ਆ। ਇਹਨੂੰ ਪੜ੍ਹਿਆ ਕਰੀਏ, ਅਮਲ ਦੇ ਵਿੱਚ ਲੈ ਕੇ ਆਇਆ ਕਰੀਏ। ਮੈਂ ਆਪਣੇ ਆਪ ਤੋਂ ਸ਼ੁਰੂ ਕਰਾਂ, ਮੇਰੀ ਜ਼ਿੰਦਗੀ ਸੁਖਾਲੀ ਹੋਏਗੀ। ਸੋ ਆਓ, ਜੋ ਕੁਝ ਵੀ ਆਪਾਂ ਕਰਦੇ ਹਾਂ, ਆਪਾਂ ਨੂੰ ਉਹਦਾ ਮੋੜ ਮਿਲਣਾ ਹੀ ਮਿਲਣਾ ਆ। ਰੱਬ ਰਾਖਾ।